ਹੋਇਆ, ਜਿਵੇਂ ਹੋ ਗਿਆ ਭੈਣ ਜੀ ਹੋਣੀ ਇੱਦਾਂ। ਤੇ ਮੈਂ ਨੋਟ ਕਰਦਾ ਸੀ ਦਿਨੇ ਵੀ ਉੱਥੇ ਵੀ ਇੱਕ ਬੀਬੀ ਜੀ ਬਿਮਾਰ ਹੋਏ ਸੀ ਤੇ ਸਾਰਿਆਂ ਦਾ ਧਿਆਨ ਉੱਧਰ ਸੀ ਵੀ ਇਹਨੂੰ ਕੀ ਹੋਇਆ, ਕੀ ਹੋਇਆ, ਕੀ ਹੋਇਆ। ਅਸੀਂ ਕਾਹਲ ਨਹੀਂ ਕਰਨੀ ਬਸ। ਜੇ ਹੁਣ ਤੁਹਾਨੂੰ ਇਹ ਲੱਗੇ ਮੈਂ ਬੋਲ ਰਿਹਾ, ਮੈਂ ਬੋਲ ਰਿਹਾ ਇੱਥੇ, ਫੋਕਸ ਰੱਖੋ ਆਪਣੇ ਆਪ 'ਚ, ਬੈਠੋ ਭਾਈ, ਅੱਖਾਂ ਨਹੀਂ ਖੋਲ੍ਹਣੀਆਂ, ਫੋਕਸ ਰੱਖੋ। ਤੇ ਕਈਆਂ ਨੇ ਮੇਰੇ ਕਹਿੰਦਿਆਂ ਕਹਿੰਦਿਆਂ ਨਾਲੇ ਕੱਪੜਾ ਜਿਹਾ ਸਿੱਧਾ ਕਰ ਲਿਆ, ਨਾਲੇ ਵੇਖ ਲਿਆ। ਸੱਚੀ ਇੰਨੇ ਤਰੀਕੇ ਨਾਲ ਵੇਖਿਆ ਨਾ, ਸ਼ਰਾਰਤੀ ਤਰੀਕੇ ਨਾਲ। ਐ ਨਹੀਂ ਵੀ ਨਾਲੇ ਇਹ ਵੀ ਵੀ ਪਤਾ ਨਾ ਲੱਗੇ ਵੀ ਨਾਲੇ ਮੈਂ ਖੰਘ ਰਿਹਾ, ਮੈਂ ਤਾਂ ਖੰਘ ਰਹੀ ਹਾਂ, ਮੈਂ ਕਿਹੜਾ ਵੇਖਿਆ, ਮੈਂ ਤਾਂ ਚੁੰਨੀ ਦਾ ਵਲ ਕੀ ਕੱਢਣਾ ਸੀ, ਮੈਂ ਵੇਖ ਤਾਂ ਲਵਾਂ ਮੈਂ ਵੀ ਕੀ ਹੋਇਆ, ਮੈਨੂੰ ਕਿਤੇ ਪਤਾ ਹੀ ਨਾ ਲੱਗੇ ਵੀ ਕੀ ਹੋਇਆ, ਮੈਨੂੰ ਪਤਾ ਤਾਂ ਲੱਗ ਜੇ ਵੀ ਕੀ ਹੋਇਆ। ਇਹੀ ਚੀਜ਼ ਹੈ ਸਾਡੀ। ਭੈਣ ਤੈਨੂੰ ਪਤਾ ਉਹਨਾਂ ਦਾ ਕੀ ਬਣਿਆ, ਭੈਣ ਤੈਨੂੰ ਨਹੀਂ ਪਤਾ ਲੱਗਾ। ਘਰਾਂ 'ਚ ਇੱਦਾਂ ਹੀ ਨਹੀਂ ਚੱਲਦਾ। ਭੈਣੇ ਤੈਨੂੰ ਕੀ ਦੱਸਾਂ ਉਹਨਾਂ ਦੇ ਐਂ ਹੋ ਗਿਆ, ਤੈਨੂੰ ਨਹੀਂ ਪਤਾ। ਹੈਂ ਅੱਛਾ, ਹਾਏ ਬੂ ਮੈਂ ਮਰ ਗਈ, ਲੈ ਤੂੰ ਐਵੇਂ ਮਰ ਗਈ, ਹਾਏ ਭੈਣੇ ਐਂ ਹੋ ਗਿਆ, ਭੈਣੇ ਐਂ ਹੋ ਗਿਆ। ਇਹ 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 ਜਿਹੜੀ ਚੀਜ਼ ਹੈ, ਫਿਰ ਕਹਿਣਾ ਸਾਨੂੰ ਨਹੀਂ ਅਸ ਨਾ ਸਾਨੂੰ ਕਿਸੇ ਨਾਲ ਕੋਈ, ਅਸੀਂ ਨਹੀਂ ਕਿਸੇ ਦੀ ਗੱਲ ਚਾਹੁੰਦੇ, ਨਾ ਨਾ ਸਾਨੂੰ ਚੁਗਲੀ ਦੀ ਆਦਤ ਹੀ ਨਹੀਂ, ਨਾ ਕਿਸੇ ਦੀ ਮਾੜੀ ਨਾ ਚੰਗੀ, ਨਾ ਭਾਈ ਨਾ ਮਾੜੀ ਨਾ ਚੰਗੀ। ਇੰਨੀ ਠੰਡੀ ਬੀਬੀ ਬਣੀ ਵੀ ਹਾਏ ਇੰਨੀ ਚੰਗੀ ਬੀਬੀ, ਨਾ ਨਾ ਅਸੀਂ ਨਹੀਂ ਕਰਦੇ, ਨਾ ਆਪਾਂ ਤਾਂ ਬਸ ਨਾ ਮੇਰੇ ਕੋਲ ਨਾ ਗੱਲ। ਨਾਲੇ ਜਦੋਂ ਗੱਲ ਚੱਲਣੀ ਫਿਰ ਚਸਕਾ ਪੂਰਾ ਲੈਣਾ, ਅੱਛਾ ਹੋਰ ਫੇਰ, ਤੇ ਜਿਹੜਾ ਗੱਲ ਦੱਸਣਾ ਉਹਨੂੰ ਪੂਰਾ ਸਵਾਦ ਆਉਂਦਾ ਵੀ ਇੱਥੇ ਗੱਲ ਕਰਾਂ, ਕਿੰਨਾ ਚਸਕਾ ਇਹਨੂੰ ਗੱਲ ਸੁਣਦਾ। ਅੱਛਾ ਇਹ ਜਿਹੜੀ ਚੀਜ਼ ਹੈ ਨਾ, ਇਹ ਹੈਗੀ ਹੈ ਸਾਡੇ 'ਚ। ਮੈਂ ਬੋਲਦਾ ਬੋਲਦਾ ਨਾ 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 ਨਾ, ਤੇ ਉਹ ਜਿਵੇਂ ਗੁਰਚੇਤ ਚਿੱਤਰਕਾਰ ਦੀ ਨਹੀਂ ਸੀ ਆਈ, ਉਹ ਜਿਹੜਾ ਕਹਿੰਦਾ ਵੀ ਚੁਗਲੀਆਂ ਉਹ ਦੀਵਾਨ ਤੋਂ ਆਈ ਹੈ, ਢੱਡਰੀਆਂ ਵਾਲੇ ਬਾਬੇ ਦੇ ਦੀਵਾਨ 'ਤੇ ਗਈ ਸੀ, ਮੇਰਾ ਨਾਂ ਲੈਂਦੀ ਉਹ। ਤੇ ਉਹ ਕਹਿੰਦਾ ਵੀ ਕਿਵੇਂ ਵੀ ਉਹਦੇ ਐਂ ਹੋ ਗਿਆ ਵੀ ਸਰਪੰਚ ਆਹ ਖਾ ਗਿਆ ਫਲਾਣਾ ਐਂ, ਸਾਰੇ ਪਿੰਡ ਦੀ ਕਹਿੰਦਾ ਆਈ ਹੈ ਦੀਵਾਨ ਸੁਣ ਕੇ ਇਹ ਡਾਂਗ ਚੱਕ ਲੈਂਦਾ ਵੀ ਸਾਰੇ ਪਿੰਡ ਦੀਆਂ ਗੱਲਾਂ ਇਕੱਠੀਆਂ ਕਰੀ ਫਿਰਦੀ ਹੈ। ਹੁਣ ਤੁਸੀਂ ਜੇ ਇੱਥੋਂ ਜਾ ਕੇ ਜਾ ਕੇ ਇਹ ਦੱਸਣਾ ਘਰੇ, ਇੱਕ ਉੱਥੇ ਬੀਬੀ ਸੀ ਇੱਕ ਉੱਥੇ ਐਂ ਕਰਦੀ ਸੀ, ਇੱਕ ਉੱਥੇ ਐਂ ਹੁੰਦਾ ਸੀ। ਇਹ ਦੱਸਣਾ ਵੀ ਇਕੱਠਾ ਤਾਂ ਕਰ ਲਓ ਸਮਾਨ ਦੱਸਣ ਲਈ, ਫਿਰ ਸਾਰਿਆਂ ਨੂੰ ਫੋਨ ਕਰ ਕਰਕੇ ਫਿਰ ਆਪਾਂ ਦੱਸਾਂਗੇ ਵੀ ਐਂ ਹੁੰਦਾ ਸੀ। ਇੱਕ ਬੀਬੀ ਤਾਂ ਮੇਲਣ ਲੱਗ ਗਈ ਉੱਥੇ, ਇੱਕ ਬੀਬੀ ਸਿਰ ਘੁਮਾਈ ਜਾਵੇ, ਇੱਕ ਬੀਬੀ ਐਂ ਕਰੇ, ਲੈ ਵੀ ਇਹ ਦੱਸਾਂਗੇ ਫਿਰ ਜਾ ਕੇ। ਮਤਲਬ ਇਹ ਇਹ ਕੀ ਕਹਿੰਦੇ ਨੇ, ਡਾਟਾ ਅਪਲੋਡ ਡਾਊਨਲੋਡ ਹੋ ਰਿਹਾ, ਫਿਰ ਅੱਗੇ ਦੱਸਾਂਗੇ। ਸੱਚੀ ਵੀ ਜਾਣਕਾਰੀਆਂ ਮਿਲਣ, ਫਿਰ ਅੱਗੇ ਗੱਲ ਕਰੀਏ, ਸਵਾਦ ਲਈਏ। ਸਵਾਦ ਵੇਖੋ ਕਿਹੜੀਆਂ ਚੀਜ਼ਾਂ 'ਚ ਆਉਂਦਾ। ਮੈਂ ਬੇਨਤੀ ਪਤਾ ਕੀ ਕਰਦਾ, ਮੈਂ ਰੋਕ ਰਿਹਾ, ਤੁਸੀਂ ਇਹ ਨਹੀਂ, ਮੈਂ ਮੈਂ ਵੇਖੋ ਇਹ ਵੀ ਸਿੰਪਥੀ ਵੀ ਹੋ ਸਕਦੀ ਹੈ। ਭੈਣਾਂ 'ਚ ਦਰਦ ਬਹੁਤ ਹੁੰਦਾ, ਸਿੰਪਥੀ ਬਹੁਤ ਹੁੰਦੀ ਹੈ। ਇੱਕ ਭੈਣ ਨੂੰ ਕੁਝ ਹੋਇਆ, ਸਾਰਿਆਂ ਨੂੰ ਚੁੱਪ ਕਰਾਉਣ, ਭੈਣੇ ਚੁੱਪ ਕਰ ਜਾ, ਕਿਉਂਕਿ ਦਰਦ ਉਹਨਾਂ ਤੋਂ ਝੱਲ ਨਹੀਂ ਹੁੰਦਾ। ਰੋਂਦਾ ਕੋਈ ਬੰਦਾ, ਬੀਬੀਆਂ ਦੇ ਵਿੱਚੋਂ ਝੱਲ ਨਹੀਂ ਹੁੰਦਾ। ਇੱਥੇ ਬੀਬੀ ਕੋਈ ਰੋਂਦੀ ਹੈ, ਸਾਰੀਆਂ ਬੀਬੀਆਂ ਨੂੰ ਚੁੱਪ ਕਰਾਉਣ ਜਾਣਗੀਆਂ। ਬੰਦਾ ਰੋ ਰਿਹਾ ਹੋਵੇ, ਇਹ ਐਂ ਪਏ ਰਹਿਣਗੇ ਵੀ ਤੂੰ ਹੋਰ ਰੋ ਲੈ। ਬੰਦੇ ਬੰਦੇ ਨੂੰ ਚੁੱਪ ਨਹੀਂ ਕਰਾਉਂਦੇ। ਇਹ ਵੀ ਮੇਰਾ ਤਜਰਬਾ ਹੈ। ਇੱਥੇ ਮੈਂ ਪਿਛਲੇ ਕੈਂਪ ਦੇ ਵਿੱਚ ਵੇਖਿਆ, ਇੱਕ ਬਹੁਤ ਉੱਚੀ ਰੋਇਆ ਕਰੇ ਵਿੱਚ ਦੀ, ਬਹੁਤ ਉੱਚੀ, ਉਹਨੂੰ ਕੋਈ ਬੰਦਾ ਚੁੱਪ ਨਹੀਂ ਕਰਾਉਣ ਗਿਆ। ਬੰਦਿਆਂ ਨੂੰ ਕੋਈ ਬੰਦਾ ਚੁੱਪ ਨਹੀਂ ਕਰਾਉਂਦਾ ਵੀ ਤੂੰ ਰੋ ਹੀ ਲੈ। ਬੀਬੀ ਰੋਵੇ ਫਿਰ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਇਹ ਕੁਦਰਤੀ ਹੈ, ਵੇਖਿਆ ਨਾ। ਹੁਣ ਮੰਨ ਲਓ ਮੌਤ ਦੇ ਉੱਤੇ ਇੱਕ ਬੀਬੀ ਵੈਣ ਪਾ ਦੇ, ਸਾਰੀਆਂ ਰੋਣਗੀਆਂ। ਬੰਦਾ ਜਿੰਨਾ ਮਰਜ਼ੀ ਉਹ ਰੋਂਦਾ ਨਹੀਂ। ਫਿਰ ਉਹੀ ਗੱਲ ਹੈ, ਦਿਮਾਗ 'ਚ ਫਿੱਟ ਬਚਪਨ ਤੋਂ ਕੀਤਾ ਵੀ ਬੰਦੇ ਨਹੀਂ ਰੋਂਦੇ, ਬੰਦਾ ਨਹੀਂ ਰੋਂਦਾ, ਤੂੰ ਕੀ ਬੁੜੀਆਂ ਵਾਂਗੂ ਰੋਈ ਜਾਂਦਾ, ਐਂ ਕਹਿੰਦੇ ਨੇ ਉਹਨੂੰ। ਅਗਲਾ ਕਹਿੰਦਾ ਅੱਛਾ ਮੈਂ ਬੀਬੀ ਨਹੀਂ ਬਣਨਾ, ਮੈਂ ਬੰਦਾ ਹੀ ਬਣ ਕੇ ਰਹਿਣਾ, ਮੈਂ ਨਹੀਂ ਰੋਣਾ। ਉਹ ਅੰਦਰ ਹੀ ਅੰਦਰ ਲੁਕੋਈ ਜਾਂਦਾ, ਉਹ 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 ਆਪਣੇ ਅੰਦਰ ਉਹਦੇ ਚੱਲੀ ਜਾਂਦਾ, ਉਹ ਫਿਰ ਰੋਂਦਾ ਹੀ ਨਹੀਂ। ਇਸੇ ਕਰਕੇ ਉਹਦੇ ਅੰਦਰ ਡਿਪਰੈਸ ਵੀ ਹੁੰਦਾ ਹੈ, ਗੱਲ ਮਤਲਬ ਉਨੀ ਕਰ ਨਹੀਂ ਸਕਦਾ, ਬੋਲਣ ਦੀ ਆਦਤ ਨਹੀਂ, ਗੱਲ ਘੱਟ ਕਰਦਾ, ਉਹ ਫਿਰ ਹੋਰ ਹੀ ਕੁਛ ਜਿਹਾ ਕਰੀ ਜਾਂਦਾ ਅੰਦਰ। ਬੀਬੀਆਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਬੀਬੀਆਂ ਨੂੰ ਹਾਰਟ ਅਟੈਕ ਘੱਟ ਹੁੰ ਘੱਟ ਹੁੰਦੇ ਨੇ, ਬੰਦਿਆਂ ਨੂੰ ਜ਼ਿਆਦਾ ਹੁੰਦੇ ਨੇ। ਅਟੈਕ ਬੰਦਿਆਂ ਨੂੰ ਬਹੁਤੇ ਹੁੰਦੇ ਨੇ। ਮੰਨ ਕੇ ਚੱਲੋ ਸੱਠ ਪਰਸੈਂਟ ਅਟੈਕ ਬੰਦਿਆਂ ਨੂੰ ਹੋਣਗੇ, ਬੀਬੀਆਂ ਨੂੰ ਇਹ ਮੰਨ ਲਓ ਵੀ ਚਾਲੀ ਪਰਸੈਂਟ ਮੈਂ ਜ਼ਿਆਦਾ ਕਹਿ ਰਿਹਾ, ਘੱਟ ਹੁੰਦੇ ਨੇ। ਬੰਦੇ ਗੱਲ ਨਹੀਂ ਕਰਦੇ, ਅੰਦਰ ਰੱਖਦੇ। ਹੁਣ ਮੈਂ ਕਹਿ ਰਿਹਾ ਨਾ ਜਿਹੜਾ ਇੱਥੇ, ਤੁਸੀਂ ਫਿਰ ਇਹ ਸੋਚੋ ਵੀ ਅਸੀਂ ਭੈਣ ਦਾ ਹਾਲ ਚਾਲ ਪੁੱਛਾਂਗੇ, ਬਾਅਦ ਚ ਵੇਖ ਲਾਂਗੇ ਵੀ ਅੱਛਾ ਕੀ ਹੋਇਆ, ਵੀ ਬਾਕੀ ਸੇਵਾਦਾਰ ਹੈਗੇ ਉਹਨਾਂ ਨੇ ਵੇਖ ਲੈਣਾ, ਡਾਕਟਰ ਹੈਗੇ ਹੈ ਵੇਖ ਲੈਣਾ। ਜਿਹੜਾ ਇੱਕਦਮ ਰਿਐਕਟ ਹੈ ਉਹਦੇ ਤੇ ਅਸੀਂ ਕਾਬੂ ਪਾਉਣਾ। ਇੱਕਦਮ ਜਿਹੜਾ ਅਸੀਂ ਰਿਐਕਟ ਕਰਦੇ ਹਾਂ ਵੀ ਉਹਨੇ ਐਂ ਕਿਹਾ, ਮੈਂ ਫਟਾਫਟ ਉਹਨੂੰ ਜਵਾਬ ਦੇਣਾ, ਫਿਰ ਅਸੀਂ ਕਾਹਲੇ ਹੋ ਕੇ ਗਲਤ ਜਵਾਬ ਦੇ ਦਿੰਦੇ ਹਾਂ। ਕਾਹਲਾ ਬੰਦਾ ਜਦੋਂ ਛੇਤੀ ਗੱਲ ਕਰੂਗਾ ਤਾਂ ਸੋਚ ਸਮਝ ਕੇ ਨਹੀਂ ਕਰਦਾ। ਤੇ ਉਦੋਂ ਵੀ ਮੈਂ ਹੱਸਦਾ ਹੀ ਪੈਰ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ, ਤੇ ਗੰਡਾਸੀ ਮਾਰ ਕੇ ਕੀ ਕਰਾਂਗੇ, ਮੁੜ ਕੇ ਫਿਰ ਕੇਸ ਪੈ ਜਾਣਾ, ਮੁੜ ਕੇ ਜੇਲ੍ਹ 'ਚ ਬੈਠੇ ਰਹਾਂਗੇ। ਅਸੀਂ ਕੀ ਗੰਡਾ, ਇਹ ਕਾਹਲ ਹੈ ਸਾਡੀ। ਤੇ ਜਦੋਂ ਅਸੀਂ ਕਾਹਲ ਤੇ ਕਾਬੂ ਪਾਵਾਂਗੇ, ਸਿਆਣਾ ਬੰਦਾ ਆਪਣੇ ਇਮੋਸ਼ਨ ਨੂੰ ਬਹੁਤ ਕੰਟਰੋਲ ਨਾਲ ਰੱਖਦਾ, ਹਰ ਗੱਲ ਕਹਿੰਦਾ ਪਰ ਬੜੇ ਤਰੀਕੇ ਨਾਲ, ਸਬਰ ਨਾਲ, ਟਾਈਮ ਆਉਣ ਤੇ ਸੋਹਣੇ ਤਰੀਕੇ ਨਾਲ ਆਪਣੀ ਗੱਲ ਰੱਖਦਾ ਤੇ ਰੱਖਣੀ ਚਾਹੀਦੀ ਹੈ। ਬਸ ਕਾਹਲ ਨਾ ਕਰੋ, ਤੱਤੇ ਨਾ ਹੋਵੋ, ਭੜਕੋ ਨਾ ਇੱਕਦਮ। ਬਸ ਇਹਦੇ ਤੇ ਆਪਾਂ ਜ਼ਰੂਰ ਸੋਚਣਾ ਵੀ ਮੈਂ ਕਾਹਲ ਤਾਂ ਨਹੀਂ ਕਰਦਾ ਕਿਤੇ, ਮੈਂ ਮੇਰੇ ਅੰਦਰ ਕੀ ਚੱਲਦਾ, ਕਾਹਲ ਪੈਂਦੀ ਹੈ, ਇਹਨੂੰ ਠੀਕ ਰੱਖੋ। ਹੁਣ ਮੰਨ ਲਓ ਮੈਂ ਆਇਆ ਇੱਥੇ, ਤੁਸੀਂ ਬੈਠੇ ਰਹੋ, ਮੈਂ ਤੁਹਾਨੂੰ ਚੈੱਕ ਹੀ ਕਰਨਾ ਹੋਵੇ, ਆਵਾਂ ਹੀ ਨਾ ਮੈਂ ਅੱਧਾ ਘੰਟਾ ਤੁਸੀਂ ਬੈਠੇ ਹੋ, ਮਨ ਸ਼ਾਂਤ, ਕੋਈ ਨਹੀਂ ਬੈਠੇ ਆ, ਫਿਰ ਕੀ ਹੋ ਗਿਆ, ਅੱਧਾ ਘੰਟਾ ਲੰਘ ਗਿਆ, ਘੰਟਾ ਲੰਘ ਗਿਆ। ਪਰ ਜੇ ਤੁਹਾਨੂੰ ਇੱਕ ਮਿੰਟ ਵੀ ਕੀ ਹੋ ਰਿਹਾ, ਕਦੇ ਐ ਕਦੇ ਐ, ਫਿਰ ਫਿਰ ਤੁਹਾਨੂੰ ਸੋਚਣਾ ਪੈਣਾ ਵੀ ਪ੍ਰੋਬਲਮ ਹੈ, ਫਿਰ ਪ੍ਰੋਬਲਮ ਹੈ। ਜੇ ਤੁਸੀਂ ਟੱਪੀ ਜਾਂਦੇ ਹੋ, ਦਿਮਾਗ ਐ ਘੁੰਮ ਐ ਨਹੀਂ ਕਰਦਾ, ਸਲਵੱਟੀਆਂ ਲੈ ਰਿਹਾ ਮਨ ਐ ਵੀ ਓ ਹੋ ਹੋ ਛੇਤੀ ਛੇਤੀ, ਇਹ ਇਹ ਕਿੱਡੀ ਪ੍ਰੋਬਲਮ ਹੈ, ਇਹ ਕਿੱਡੀ ਕਾਹਲ ਹੈ। ਹੁਣ ਮੰਨ ਲਓ ਡਾਕਟਰ ਕੋਲ ਗਏ ਆ, ਉੱਥੇ ਇੱਦਾਂ ਬਹਿਣਾ ਪੈਣਾ, ਇੱਦਾਂ ਆਰਾਮ ਨਾਲ ਬਹਿ ਜਾਓ, ਬਸ ਚੇਅਰ 'ਤੇ ਬਹਿ ਜਾਓ, ਵਾਰੀ ਆਊਗੀ, ਕੋਈ ਨਹੀਂ। ਪਰ ਇੱਕ ਹੁੰਦਾ ਵੀ ਬਸ ਮੈਨੂੰ ਫੋਨ ਪਹਿਲਾਂ ਹੀ ਵੀ ਮੈਨੂੰ ਲਾਈਨ 'ਚ ਨਾ ਲੱਗਣਾ ਪਵੇ, ਮੈਨੂੰ ਲੰਘਾ ਦਿਓ ਬਸ, ਮੈਂ ਬਹਿ ਨਹੀਂ ਸਕਦਾ, ਮੈਂ ਵੇਟ ਨਹੀਂ ਕਰ ਸਕਦਾ, ਮੈਨੂੰ ਕਾਹਲ ਪੈਂਦੀ ਹੈ। ਇੱਦਾਂ ਕਹਿੰਦੇ ਨੇ ਕਿ ਹਾਏ ਮੈਨੂੰ ਕਾਹਲ ਪੈਂਦੀ, ਇਹ ਬਹੁਤ ਲੋਕ ਕਹਿੰਦੇ ਨੇ। ਤੇ ਇਹਦੇ 'ਤੇ ਕਾਬੂ ਕੌਣ ਕਰੂ? ਇਹ ਜਿਹੜੀ ਕਾਹਲ ਪੈਂਦੀ ਹੈ, ਇਹ ਤੈਨੂੰ ਹੀ ਤੇ ਕਾਬੂ ਕਰਨੀ ਪੈਣੀ ਹੈ, ਵੀ ਵੇਟ ਕਰਨੀ ਪੈਣੀ ਹੈ, ਕੋਈ ਗੱਲ ਨਹੀਂ, ਘੰਟਾ ਵੀ ਲੱਗ ਜਾਂਦਾ। ਏਅਰਪੋਰਟਾਂ 'ਤੇ ਮੈਂ ਕਈ ਵਾਰੀ ਆ ਹੁਣ ਵੇਖੀਦਾ, ਕਈ ਵਾਰੀ ਦੋ ਦੋ ਘੰਟੇ ਲੰਮੀਆਂ ਲਾਈਨਾਂ ਲੱਗ ਜਾਂਦੀਆਂ। ਅਸੀਂ ਵੀ ਲਾਈਨ 'ਚ ਖੜ੍ਹੇ ਹੋਈਦਾ ਕਈ ਵਾਰੀ, ਚਲੋ ਖੜ੍ਹੇ ਹਾਂ ਬਸ ਵੇਖ ਰਹੇ ਹਾਂ। ਮੈਂ ਸਟੋਰੀਆਂ ਵੇਖ ਰਿਹਾ ਹੁੰਦਾ ਵੀ ਇੰਨੀ ਦੁਨੀਆ, ਇੰਨੀ, ਜਿੰਨੇ ਬੰਦੇ ਉਨੀਆਂ ਸਟੋਰੀਆਂ, ਉਨੀਆਂ ਕਹਾਣੀਆਂ। ਕਿਸੇ ਦਾ ਬੱਚਾ ਬੱਚਾ ਗੋਦ ਚੁੱਕਿਆ, ਕਿਸੇ ਦੀ ਵਾਈਫ ਹੈ, ਕਿਸੇ ਦਾ ਪਿਓ ਹੈ, ਕਿਸੇ ਦੀ ਧੀ ਹੈ, ਇੱਦਾਂ ਇਕੱਠੇ ਇਕੱਠੇ। ਮੈਂ ਸਾਰਿਆਂ ਨੂੰ ਇੱਦਾਂ ਚਲੋ ਆਲਾ ਦੁਆਲਾ ਹੈ, ਮੈਂ ਖੜ੍ਹਾ, ਮੈਂ ਵੇਖ ਰਿਹਾ, ਲਾਈਨ ਲੰਬੀ ਲੱਗੀ ਹੋਈ ਹੈ, ਮੇਰਾ ਮਨ ਸ਼ਾਂਤ ਹੈ ਕਿ ਨਹੀਂ, ਉਹਨੂੰ ਵੇਖ ਲਿਆ, ਉਹ ਸ਼ਾਂਤ ਹੋ ਜਾਂਦਾ। ਅਸੀਂ ਇੱਕਦਮ ਆਪਣੇ ਆਪ ਨੂੰ ਸ਼ਾਂਤ ਕਰਨਾ, ਕੀ ਪਤਾ ਕਿੱਥੇ ਕਿੱਥੇ ਕਿਹੜੀ ਕਿਹਦੀ ਵੇਟ ਕਰਨੀ ਪੈ ਜੇ, ਡਾਕਟਰਾਂ ਦੀ ਕਰਨੀ ਪੈਂਦੀ, ਮੰਤਰੀਆਂ ਦੀ ਕਰਨੀ ਪੈਂਦੀ, ਜ਼ਿੰਦਗੀ ਚੱਲਦੀ ਇੱਦਾਂ। ਕਾਹਲਾ ਬੰਦਾ ਹੁਣੇ ਅੱਜੇ ਹੁਣੇ, ਜਿੰਨੇ ਕਾਹਲੇ ਬੰਦੇ ਹੋਣਗੇ ਕਲੇਸ਼ ਪਾ ਕੇ ਰੱਖਣਗੇ।
ਮੈਂ ਪੀਜ਼ਾ ਖਾਣਾ, ਉਹ ਕਹਦੇ ਪਰਸੋਂ ਚੱਲਾਂਗੇ ਆਪਾਂ ਖਾਵਾਂਗੇ। ਨਹੀਂ, ਅੱਜ ਹੀ ਖਾਣਾ, ਹੁਣੇ ਹੀ ਖਾਣਾ, ਹੁਣੇ ਹੀ ਚਾਹੀਦਾ, ਅੱਜ ਹੀ ਚਾਹੀਦਾ। ਇਹ ਕਾਹਲ ਹੈ ਬਹੁਤ। ਤੇ ਇਹ ਨਿੱਕੀ ਜਿਹੀ ਚੀਜ਼ ਤੋਂ ਸਟਾਰਟ ਹੁੰਦੀ ਹੈ। ਇਹ ਤੁਹਾਡੇ ਖਾਣ ਤੋਂ ਵੀ ਹੋਣੀ ਹੈ। ਮੰਨ ਲਓ ਥਾਲੀ ਰੱਖਣੀ ਮਗਰੋਂ ਹੈ। ਕਈ ਮਤਲਬ ਹੈਗੇ ਨੇ ਸਾਡੇ 'ਚ ਵੀ ਬੰਦੇ ਹੈਗੇ ਨੇ ਵੀ ਜਦੋਂ ਥਾਲੀ ਉਹਨਾਂ ਨੇ ਚੱਕੀ ਹੈ, ਥਾਲੀ ਟੇਬਲ ਤੋਂ ਪਹਿਲਾਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹ ਜਾਂ ਤਾਂ ਖੀਰਾ ਚੱਕ ਕੇ ਮੂੰਹ 'ਚ ਪਾ ਲੈਂਦਾ, ਜਾਂ ਇਹ ਨਹੀਂ ਪਤਾ ਖੀਰ ਦਾ ਚਮਚਾ ਜਾਂਦਾ ਜਾਂਦਾ ਖਾ ਲਵੇ। ਕਾਹਲ ਹੈ, ਗੜੱਪ ਗੜੱਪ ਅੰਦਰ, ਨਾ ਉਹ ਚੱਥਿਆ ਨਾ ਉਹ ਚਬਾਇਆ, ਫਟਾਫਟ ਅੰਦਰ। ਇਹ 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 ਹਾਲ ਹੈ, ਕਾਹਲ ਹੈ। ਇਹਦੇ ਤੇ ਕੰਟਰੋਲ ਕਰਨਾ ਪੈਣਾ। ਹੁਣ ਮੈਂ ਰੋਟੀ ਖਾਨਾ, ਮੈਨੂੰ ਮੈਂ ਕਾਹਲ 'ਚ ਖਾਨਾ ਰੋਟੀ, ਮੈਨੂੰ ਇਹ ਪ੍ਰੋਬਲਮ ਪੈ ਗਈ। ਇਹ ਪ੍ਰੋਬਲਮ ਪਤਾ ਕਿੱਥੋਂ ਪੈ ਗਈ? ਆਦਤ ਪੈ ਗਈ। ਆਦਤ ਕਾਹਤੋਂ ਪੈ ਗਈ? ਆਦਤ ਪੈ ਗਈ ਦੀਵਾਨਾਂ ਤੇ ਜਾਂਦੇ ਸੀ ਤੇ ਉੱਥੇ ਹੁੰਦੀ ਸੀ ਕਾਹਲ ਵੀ ਦੀਵਾਨ ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਈਮ ਹੋ ਗਿਆ। ਹੁਣ ਟਾਈਮ ਜਦੋਂ ਹੋ ਗਿਆ ਫਿਰ ਤੁਸੀਂ ਕੀ ਕਰਦੇ ਹੋ? ਫਟਾਫਟ ਵੀ ਮੈਂ ਆਪਣੇ ਸਾਡੇ ਸਿੰਘ ਵੀ ਮੈਂ ਨੋਟ ਕਰਦਾ ਹੁੰਦਾ, ਦੋ ਮਿੰਟ 'ਚ ਰੋਟੀ ਖਾ ਲਈ। ਉਹ ਦੋ ਮਿੰਟ 'ਚ ਰੋਟੀ ਤਾਂ ਖਾ ਲਈ, ਮੈਂ ਖਾ ਲਈ, ਟੱਬਰ ਮਿਲ ਲਿਆ, ਉਹਨਾਂ ਕੋਲ ਟਾਈਮ ਇੰਨਾ ਕੀ ਹੈ ਵੀ ਬਸ ਪੰਜ ਮਿੰਟ ਦੇ ਵਿੱਚ ਵਿੱਚ ਗੱਡੀ 'ਚ ਬਹਿਣਾ। ਉਹ ਫਿਰ ਕੀ ਕਰਦੇ ਨੇ, ਉਹ ਖਾਂਦੇ ਨਹੀਂ, ਰੋਟੀ ਅੰਦਰ ਸਿੱਟਦੇ ਨੇ ਫਟਾਫਟ, ਚੱਲ ਭੱਜ ਚੱਲ ਖਿੱਚਦੇ। ਉਹਦੇ ਨਾਲ ਪ੍ਰੋਬਲਮ ਇਹ ਹੁੰਦੀ ਹੈ ਵੀ ਉਹ ਆਦਤ ਪੱਕ ਜਾਂਦੀ ਹੈ ਤੁਹਾਡੀ। ਆਦਤ ਜਦੋਂ ਪੱਕ ਜਾਂਦੀ ਹੈ ਫਿਰ ਉਹਨੂੰ ਬਦਲਣ ਤੇ ਬਹੁਤ ਟਾਈਮ ਲੱਗਦਾ, ਬਹੁਤ ਟਾਈਮ ਲੱਗਦਾ। ਮੈਂ ਹੁਣ ਮੈਂ ਉੱਚੀ ਸੁਰ 'ਚ ਬੋਲਦਾ ਦੀਵਾਨ 'ਚ, ਮੇਰੀ ਸੁਰ ਹਮੇਸ਼ਾ ਮੈਂ ਮੈਂ ਪਤਾ ਹਮੇ ਉੱਥੇ ਬੋਲਣ ਕਰਕੇ ਮੇਰੀ ਸੁਰ ਆਮ ਵੀ ਉੱਚੀ ਗੱਲ ਕਰਨ ਦੀ, ਮਤਲਬ ਜਦੋਂ ਮੈਂ ਗੱਲ ਵੀ ਕਰਨੀ ਹੈ ਨਾ ਤੇ ਉਹ ਉੱਚੀ। ਇਹ ਤੇ ਹੁਣ ਮੈਂ ਸਾਲ ਕੁ ਤੋਂ ਨਾ ਮੈਂ ਆਪਣੀ ਸੁਰ ਨੀਵੀਂ ਕੀਤੀ ਹੈ। ਦੀਵਾਨ 'ਚ ਮੈਂ ਉੱਚੀ ਬੋਲ ਲੈਂਦਾ ਜਦੋਂ ਮੈਨੂੰ ਇਕੱਠ ਜ਼ਿਆਦਾ ਹੋਵੇ, ਬੋਲਣਾ ਹੀ ਪੈਣਾ। ਪਰ ਆਮ ਮੇਰੀ ਕਿੱਦਾਂ ਸੁਰ ਸੀ, ਮੈਂ ਕਹਿਣਾ ਚਾਹੁੰਦਾ ਇੱਦਾਂ ਆ ਇਸ ਤਰ੍ਹਾਂ, ਇਹੀ ਮੇਰੀ ਸੁਰ ਸੀ, ਥੱਲੇ ਨਹੀਂ ਸੀ ਆਉਂਦੀ, ਆਉਂਦੀ ਨਹੀਂ ਸੀ। ਮਤਲਬ ਜਦੋਂ ਗੱਲ ਕਰਨੀ ਉੱਚੀ ਸੁਰ 'ਚ। ਹੁਣ ਮੇਰਾ ਮਾਈਂਡ ਕੰਟਰੋਲ, ਮੈਂ ਤੁਰਦਿਆਂ ਹੁੰਦਾ ਮੈਂ ਆਮ ਇੱਦਾਂ ਗੱਲ ਕਰਦਾ, ਹਾਂਜੀ ਉਹ ਇੱਦਾਂ ਹੋਇਆ, ਆ ਇੱਦਾਂ ਹੋਇਆ, ਆ ਇੱਦਾਂ। ਮੈਂ ਬੜੇ ਸਾਲਾਂ ਤੋਂ ਤਰਸਦਾ ਸੀ ਵੀ ਮੈਂ ਗ੍ਰਾਮ 'ਚ ਬੋਲਾਂ। ਇਹਨੂੰ ਗ੍ਰਾਮ 'ਚ ਬੋਲਣਾ ਕਹਿੰਦੇ। ਗ੍ਰਾਮ 'ਚ ਬੋਲਣਾ ਕਿੱਦਾਂ ਹੁੰਦਾ? ਨੀਵੀਂ ਸੁਰ 'ਚ। ਹਾਂਜੀ ਗੱਲ ਇਹ ਹੈ, ਇੱਦਾਂ ਜਾਣਾ ਸੀ। ਮੈਂ ਹੁਣ ਫੋਨ ਚੱਕਦਾ, ਮੇਰੀ ਅੱਗੇ ਸੁਰ ਸੀ, ਹੈਲੋ ਹਾਂਜੀ ਰਾਜੀ ਹੋ, ਚੜ੍ਹਦੀ ਕਲਾ, ਠੀਕ ਹੋ, ਕਾਇਮ ਹੋ, ਕਿੱਦਾਂ ਚੱਲਦਾ ਸਾਰਾ ਕੁਛ। ਮੈਂ ਆਹ ਸੁਰ ਸੀ ਮੇਰੀ। ਹੁਣ ਮੈਂ ਚੱਕਦਾ, ਹੈਲੋ ਰਾਜੀ ਹੋ ਜੀ ਆਪ ਜੀ, ਸਿਹਤ ਠੀਕ ਹੈ, ਕਾਇਮ ਹੋ, ਮਨ ਠੀਕ ਹੈ। ਇਹ ਮੈਂ ਬੜੇ ਸਾਲਾਂ ਤੋਂ ਪ੍ਰੈਕਟਿਸ ਕਰਦਾ ਸੀ, ਹੁੰਦੀ ਨਹੀਂ ਸੀ।
ਮੈਂ ਦੋ ਮਿੰਟ ਤੋਂ ਬਾਅਦ ਫਿਰ ਭੁੱਲ ਜਾਂਦਾ ਸੀ, ਫਿਰ ਸੁਰ ਤਾਂਹ ਚੱਕ ਜਾਣੀ, ਫਿਰ ਥੋ- ਦੋ ਕੁ ਮਿੰਟ ਬੋਲਣਾ, ਫਿਰ ਸੁਰ ਤਾਂਹ ਲੈ ਜਾਣਾ। ਦੋ ਮਿੰਟ ਤੋਂ ਵੱਧ ਯਾਦ ਨਹੀਂ ਸੀ ਮੇਰੇ ਰਹਿੰਦਾ। ਪਰ ਹੁਣ ਨਹੀਂ ਇੱਦਾਂ ਹੁੰਦਾ। ਮੈਨੂੰ ਹੁਣ ਜਦੋਂ ਫੋਨ ਮੈਂ ਕਰਦਾ, ਪੁੱਛਣਗੇ ਤੁਸੀਂ ਠੀਕ ਹੋ? ਮੈਂ ਕਿਹਾ ਹਾਂ ਠੀਕ ਹਾਂ। ਹੌਲੀ ਹੌਲੀ ਬੋਲਦੇ ਹੋ? ਮੈਂ ਕਿਹਾ ਨਹੀਂ, ਮੈਂ ਵੈਸੇ ਮੈਂ ਠੀਕ ਹਾਂ, ਮੈਨੂੰ ਹੋਇਆ ਕੁਛ ਨਹੀਂ, ਮੈਂ ਠੀਕ ਹਾਂ। ਇਹ ਕਾਹਲ ਘਟਾਉਣੀ ਪੈਣੀ ਹੈ, ਆਦਤ ਪੈ ਜਾਂਦੀ ਹੈ ਸ਼ੁਰੂ ਤੋਂ ਲੈ ਕੇ, ਬਚਪਨ ਤੋਂ ਲੈ ਕੇ। ਤੇ ਭੈਣਾਂ ਦੇ ਵਿੱਚ ਕਾਹਲ ਇਸ ਕਰਕੇ ਜ਼ਿਆਦਾ ਹੈ, ਛੇਤੀ ਛੇਤੀ ਕੰਮ ਨਿਬੇੜਦੇ ਨੇ, ਰੋਟੀ ਖਾ ਲਈ ਸਾਰਿਆਂ ਨੇ, ਫਿਰ ਸੌਣਾ ਵੀ ਹੈ, ਸਵੇਰੇ ਉੱਠਣਾ ਵੀ ਹੈ, ਬੱਚਿਆਂ ਨੇ ਜਾਣਾ, ਛੇਤੀ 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 ਛੇਤੀ। ਮੇਰੇ ਮਦਰ 'ਚ ਬਹੁਤ ਕਾਹਲ ਸੀ ਉਹਨਾਂ ਦੇ ਸਰੀਰ 'ਚ, ਬੋਲਦੇ ਵੀ ਬਹੁਤ ਤੇਜ਼ ਸੀ ਤੇ ਕੰਮ ਵੀ ਬੜੀ ਫਾਸਟ, ਜਿਵੇਂ ਭੰਬੀਰੀ ਨਹੀਂ ਘੁੰਮਦੀ ਇੰਨੀ ਤੇਜ਼ ਐ ਐ ਆ। ਜਿੰਨੇ ਸਾਡੇ ਘਰ ਰੋਟੀ ਖਾਂਦੇ ਸੀ, ਕਦੇ ਉਹ ਇੱਦਾਂ ਨਹੀਂ ਸੀ ਕਰਦੇ ਕਿ ਦਸ ਵੀਹ ਪ੍ਰਸ਼ਾਦੇ ਪਕਾ ਕੇ ਰੱਖ ਲੈਣ ਤੇ ਲਓ ਵੀ ਸਾਰੇ ਚਾਰ ਚਾਰ ਪ੍ਰਸ਼ਾਦੇ ਲੈ ਲਓ, ਦੋ ਦੋ, ਐ ਨਹੀਂ ਸੀ ਕਰਦੇ, ਇੱਕ ਇੱਕ ਰੋਟੀ। ਕਿੰਨੀ ਵਾਰ ਮੈਂ ਕਿਹਾ ਬਈ ਆਇਆ ਗਿਆ ਹੁੰਦਾ ਹੈ, ਪੰਜ ਜੀ ਆਏ ਨੇ, ਇਕੱਠੀਆਂ ਦਸ ਕੁ ਪਕਾ ਲੈ, ਨਾ, ਇੱਕ ਇੱਕ ਰੋਟੀ, ਇੱਕ ਪੱਕ ਗਈ ਲਿਆਓ, ਇੱਕ ਪੱਕ ਗਈ, ਐ ਰਸੋਈ ਚੋਂ ਇੱਥੇ, ਉੱਥੋਂ ਇੱਥੇ, ਉੱਥੋਂ ਇੱਥੇ, ਤੇਜ਼ ਫਾਸਟ। ਅੱਛਾ, ਮੈਂ ਆਪਣੀ ਮਦਰ ਤੇ ਆ ਸੁਭਾਅ ਪੱਖੋਂ, ਬੋਲਣ 'ਚ, ਗੱਲ ਕਰਨ 'ਚ, ਮੇ- ਮੇਰਾ ਕੱਦ, ਮੇਰੇ ਹੱਥ ਪੈਰ ਮੇਰੀ ਮਦਰ ਵਰਗੇ ਨੇ। ਤੇ ਮੇਰੇ 'ਚ ਵੀ ਤੇਜ਼ੀ, ਮੇਰੇ ਨੈਚੁਰਲ ਵੀ ਮੇਰੇ 'ਚ ਡੀ ਐਨ ਏ 'ਚ ਆ ਗਈ, ਤੇਜ਼ੀ ਆ ਗਈ ਆ ਤੇਜ਼ੀ। ਮੇਰੇ ਪਿਤਾ ਜੀ ਹੋਣੀ ਉਹ ਉਹ ਸਲੋ ਨੇ, ਉਹ ਹੌਲੀ ਹੌਲੀ ਮਤਲਬ ਕੰਮ ਤੇਜ਼ ਕਰਨਗੇ, ਪਰ ਗੱਲ ਪੁੱਛ ਵੀ ਲਓਗੇ ਤੁਸੀਂ, ਗੱਲ ਵੀ ਕਰੋਗੇ ਤੇ ਬਹੁਤ ਥੋੜ੍ਹਾ ਬੋਲਣਗੇ। ਜੇ ਤੁਸੀਂ ਇੱਦਾਂ ਹੋਇਆ ਚਾਰ ਦਸ ਗੱਲਾਂ ਕਰਿਓ, ਉਹ ਇੱਕ ਜਵਾਬ ਦੇਣਗੇ ਮਾੜਾ ਜਿਹਾ, ਠੀਕ ਹੈ। ਮੈਂ ਇੱਥੇ ਸਾਰਾ ਦਿਨ ਆਉਂਦੇ ਨੇ, ਇੱਕ ਪੁੱਛਦਾ ਪਾਪਾ ਜੀ ਠੀਕ ਹੋ, ਬਸ। ਕਈ ਵਾਰੀ ਤਾਂ ਹਾਂਜੀ ਸ਼ਬਦ ਸੁਣਦਾ ਮੈਨੂੰ, ਕਈ ਵਾਰੀ ਬਸ ਸਿਰ ਹੀ ਹਿਲਾ ਦਿੰਦਾ, ਬਸ ਨਾ ਹਾਂ ਨਾ ਨਾ, ਬਹੁਤ ਥੋੜ੍ਹਾ ਬੋਲਦੇ ਨੇ। ਉਹਨਾਂ ਦੀ ਨੇਚਰ ਇੱਦਾਂ ਦੀ ਹੈ, ਮਦਰ ਦੀ ਨੇਚਰ ਵੱਖਰੀ। ਸੁਣ, ਇਹ ਬਾਏ ਬਰਥ ਵੀ ਆ ਜਾਂਦਾ ਤੁਹਾਡੇ 'ਚ ਤੇਜ਼ੀ, ਪਰ ਕੰਮ 'ਚ ਤੇਜ਼ੀ। ਜਦੋਂ ਅਸੀਂ ਕੰਮ ਕਰਨਾ, ਜਦੋਂ ਅਸੀਂ ਕੰਮ ਕਰਨਾ ਉਦੋਂ ਤੇਜ਼ੀ ਤੇਜ਼ੀ ਨਾਲ ਕਰਨਾ। ਹੁਣ ਬੋਲਣਾ, ਮੈਨੂੰ ਗੱਲ ਤੁਹਾਨੂੰ ਸਮਝਾਉਣੀ ਪੈਣੀ ਹੈ, ਛੇਤੀ ਛੇਤੀ ਖਤਮ ਕਰਨੀ ਪੈਣੀ ਨਾ, ਅਗਲੀ ਗੱਲ ਵੀ ਸ਼ੁਰੂ ਕਰਨੀ ਹੈ। ਇਹਦੇ 'ਚ ਮੈਂ ਬਹੁਤ ਸਲੋ, ਹਾਂਜੀ ਫਿਰ ਆਪਾਂ ਸਾਰੇ ਆ ਗਏ ਅਤੇ ਤੁਸੀਂ ਫਿਰ ਇਹ ਤਾਂ ਸੈਸ਼ਨ ਹੋ ਗਏ ਸਾਡੇ, ਫਿਰ ਤਾਂ ਗੱਲਾਂ ਹੀ ਨਿਬੜਨੀ ਨਹੀਂ। ਛੇਤੀ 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 ਦੱਸਣੀ ਪੈਣੀ ਨਾ ਗੱਲ, ਕੰਮ ਛੇਤੀ ਕਰਨਾ, ਤੇਜ਼ੀ ਕੰਮ ਨਿਬੇੜਨਾ ਪੈਣਾ ਹੈ, ਛੇਤੀ ਛੇਤੀ ਦੱਸਣਾ ਪੈਣਾ। ਪਰ ਕੀ ਹੁੰਦਾ ਹੈ ਵੀ ਕਿਤੇ ਇਹ ਤੇਜ਼ੀ ਸਦਾ ਲਈ ਦਿਮਾਗ 'ਚ ਨਾ ਬੈਠ ਜੇ, ਇਹ ਪ੍ਰੋਬਲਮ ਕਰੂਗੀ, ਫਿਰ ਮੈਨੂੰ ਕਾਹਲ ਪਾਊਗੀ।
ਹੈਬਿਟ ਬਣ ਜਾਂਦੀ ਹੈ, ਪੱਕ ਜਾਂਦੀ ਹੈ ਕਾਹਲ। ਇਹ ਕਾਹਲ ਨਹੀਂ ਪੈਣ ਦੇਣੀ, ਇਹਦੇ ਤੇ ਅਸੀਂ ਵਰਕ ਕਰਨਾ, ਸਮਝ ਕੇ ਨਹੀਂ ਕਰਦਾ। ਕਾਹਲੀ ਨਾਲ ਗੱਲ ਕੀਤੀ ਜਿਹੜੀ ਹੁੰਦੀ ਹੈ ਉਹ ਬਹੁਤ ਸੁਲਝੀ ਹੋਈ ਗੱਲ ਨਹੀਂ ਹੁੰਦੀ। ਹੁਣ ਇੱਕ ਸੈਕਿੰਡ 'ਚ ਜਵਾਬ ਦੇ ਦੇਣਾ, ਫੱਟ ਜਵਾਬ ਦੇ ਦੇਣਾ ਵੀ ਅਗਲੇ ਨੇ ਹੁਣ ਗੱਲ ਮੈਨੂੰ ਕਹੀ ਹੈ, ਮੈਂ ਇਹਨੂੰ ਹੁਣੀ ਸੁਣਾ ਦਿਆਂ ਤਾਂ ਜੋ ਇਹ ਮੁੜ ਕੇ ਫਿਰ ਅੱਗੇ ਨਾ ਬੋਲੇ। ਉਹਨੂੰ ਸੁਣਾਉਣ ਦੇ ਚੱਕਰ 'ਚ ਇੱਕ ਸੈਕਿੰਡ 'ਚ ਬੋਲ ਦਿੰਦੇ ਆ, ਉਹ ਕੰਮ ਖਰਾਬ ਕਰਦੀ ਹੈ। ਗੱਲ ਸੁਣ ਲਈ, ਜੇ ਤੁਹਾਨੂੰ ਲੱਗਦਾ ਵੀ ਇਹਦੇ ਤੇ ਰਿਐਕਟ ਕਰਨਾ ਚਾਹੀਦਾ ਹੈ, ਬਹੁਤ ਆਰਾਮ ਨਾਲ ਪਹਿਲਾਂ ਸੋਚ ਲਓ, ਮਾੜਾ ਜਿਹਾ ਰਿੜਕ ਲਓ। ਹੋ ਸਕਦਾ ਤੁਸੀਂ ਜਦੋਂ ਸੋਚਿਆ ਤੁਹਾਨੂੰ ਗੱਲ ਕਰਨ ਦੀ ਲੋੜ ਹੀ ਨਾ ਪਵੇ, ਤੇ ਜੇ ਕਰਨੀ ਵੀ ਪਈ ਤੇ ਟੂ the point ਕਰ ਸਕਦੇ ਹਾਂ, ਥੋੜੀ ਕਰ ਸਕਦੇ ਹਾਂ। ਅੱਛਾ, ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਸ਼ਬਦ ਬਹੁਤ ਸੁਲਝਿਆ ਰੱਖੋ। ਸੁਲਝੇ ਸ਼ਬਦ ਵਿੱਚ ਆਪਣੀ ਗੱਲ ਕਹਿ ਦਿਓ ਵੀ ਆਹ ਤੇਰੀ ਗੱਲ ਜਿਹੜੀ ਹੈ ਮੈਨੂੰ ਠੀਕ ਨਹੀਂ ਲੱਗੀ, ਮੈਨੂੰ ਇਹ ਗੱਲ ਪਸੰਦ ਨਹੀਂ ਹੈ, ਪਰ ਆਪਣੇ ਸਹੀ ਤਰੀਕੇ ਨਾਲ। ਕਾਹਲ ਕਦੇ ਨਾ ਕਰੋ, ਕਾਹਲ ਬਹੁਤ ਮਾੜੀ ਹੈ, ਕਾਹਲ ਹੀ ਨੁਕਸਾਨ ਕਰਦੀ ਹੈ। ਹੁਣ ਅਸੀਂ ਕਹਿ ਦਿੰਦੇ ਹਾਂ ਸਾਡੇ ਇਸੇ ਭਾਰਤ ਦੇ ਵਿੱਚ, ਇਸੇ ਸ਼ਹਿਰਾਂ 'ਚ, ਇਸੇ ਪਿੰਡਾਂ 'ਚ ਸਾਡੇ ਰਹਿੰਦੇ ਨੇ ਬਾਣੀਏ ਲੋਕ, ਤੇ ਉਹਨਾਂ ਨੂੰ ਤੁਸੀਂ ਜੋ ਮਰਜ਼ੀ ਜਾ ਕੇ ਦੁਕਾਨਾਂ ਤੇ ਕਹੋ, ਲਾਲਾ ਤੂੰ ਐਂ ਕਰਦਾ, ਲਾਲਾ ਤੂੰ ਐਂ ਕਰਦਾ, ਤੁਸੀਂ ਵੇਖਿਓ ਉਹ ਕਹੂਗਾ ਹਾਂਜੀ ਹਾਂਜੀ ਸਰਦਾਰ ਸਾਹਿਬ ਕੋਈ ਨਹੀਂ ਜੀ, ਉਹ ਕੋਈ ਨਹੀਂ ਸਾਹਿਬ ਕੋਈ, ਇੱਦਾਂ ਇੱਦਾਂ ਕਰ ਲੈਣਾ, ਉਹਨੇ ਚੁੱਪ ਜੇ ਰਹਿਣਾ। ਸਾਰਾ ਪਿੰਡ ਕਰਜ਼ਾਈ ਹੈ ਉਹਦਾ, ਨਿੱਕੀ ਜਿਹੀ ਹੱਟੀ ਹੈ, ਬੋਦੀਆਂ ਨੂੰ ਤੇਲ ਲਾ ਲੈਣਾ, ਟੌਰ ਨਾਲ ਬਹਿਣਾ। ਆਪਾਂ ਸਾਰਾ ਦਿਨ ਮਰ ਮਰ ਕੇ ਰੋਬ ਮਾਰ, ਓਏ ਲਾਲਾ ਤੈਨੂੰ ਪਤਾ ਨਹੀਂ ਤੈਨੂੰ ਇੱਦਾਂ, ਉਹ ਦਿਮਾਗ 'ਚ ਸਾਡੇ ਫਿੱਟ ਕੀਤਾ। ਉਹ ਸਹਿਣਸ਼ੀਲਤਾ ਹੈ ਉਹਨਾਂ 'ਚ, ਤਾਂ ਹੀ ਬਿਜ਼ਨਸਮੈਨ ਹੈ। ਬਿਜ਼ਨਸਮੈਨ ਕਾਹਦਾ ਜਿਹਦੇ 'ਚ ਸਹਿਣਸ਼ੀਲਤਾ ਨਾ ਹੋਵੇ? ਜਿਸ ਬੰਦੇ 'ਚ ਬਰਦਾਸ਼ਤ ਕਰਨ ਦੀ ਸ਼ਕਤੀ ਨਹੀਂ, ਜਿਹਦੇ ਬੰਦੇ 'ਚ ਕਾਹਲ ਹੈ, ਉਸ ਉਹ ਕਦੇ ਬਿਜ਼ਨਸਮੈਨ ਬਣ ਹੀ ਨਹੀਂ ਸਕਦਾ। ਪੰਜਾਬ ਦੇ ਵਿੱਚ ਬਾਣੀਆਂ ਕੌਮ ਬਹੁਤੀ ਹਿੰਦੂ ਕਮਿਊਨਿਟੀ ਸ਼ਹਿਰਾਂ 'ਚ ਰਹਿੰਦੀ ਹੈ, ਸ਼ਹਿਰਾਂ 'ਚ ਵੱਸਦੇ ਨੇ, ਬਿਜ਼ਨਸ ਕਰਦੇ ਨੇ, ਤੇ ਬਿਜ਼ਨਸਮੈਨ ਬੰਦਾ ਬਹੁਤ ਠੰਡਾ ਹੋਣਾ ਚਾਹੀਦਾ, ਪਬਲਿਕ ਡੀਲਿੰਗ ਕਰਨ ਵਾਲਾ ਬੰਦਾ ਸ਼ਾਂਤ ਹੋਣਾ ਚਾਹੀਦਾ, ਠੰਡਾ ਰਵੇ, ਫਿਰ ਉਹ ਬੰਦਾ ਜ਼ਿੰਦਗੀ 'ਚ ਕਾਮਯਾਬ ਹੁੰਦਾ। ਰਿਐਕਟ ਕਰਨਾ ਕਾਹਲ ਨਾਲ, ਉਹ ਕਹਿੰਦੇ ਕੋਈ ਨਹੀਂ ਤੂੰ ਕਰ ਲੈ, ਵਹੀ ਬੋਲੂ ਮੇਰਾ ਮੇਰਾ ਤੇਰਾ ਹਿਸਾਬ ਲੈ ਲੈਣਾ, ਪਰ ਵਹੀ ਤੋਂ ਲਵਾਂਗੇ, ਕਲਮ ਤੋਂ ਲਵਾਂਗੇ, ਆਊ ਟਾਈਮ ਤੇਰੇ ਨਾਲ ਗੱਲ ਕਰ ਲਾਂਗੇ। ਐ ਨਹੀਂ ਬੋਲਦੇ ਵੀ ਰੋਜ਼ ਹੀ ਕੇਸ ਪਏ ਰਹਿਣ। ਜਿੰਨੇ ਸਾਡੇ ਵੱਟਾਂ ਦੇ ਕੇਸ ਚੱਲਦੇ ਨੇ, ਕਿੰਨੇ ਕੁ ਬਾਣੀਆਂ ਦੇ ਬਾਣੀਆਂ ਨਾਲ ਕੇਸ ਚੱਲਦੇ ਵੇਖੇ ਨੇ। ਵੈਲੀ ਤੇ ਆਪਾਂ ਕਦੇ ਤੁਸੀਂ ਜੱਟਾਂ ਦੇ ਗੀਤ ਸੁਣਦੇ ਵੀ ਜੱਟ ਐਂ ਕਰਦਾ, ਜੱਟ ਐਂ ਕਰਦਾ, ਕਿੱਦੇ ਸੁਣਿਆ ਵੀ ਬਾਣੀਆਂ ਐਂ ਮਾਰਦਾ ਗੰਡਾਸਾ? ਇਹ ਸੋਚ ਕੇ ਵੀ ਨਾ ਬੰਡਾ ਗੰਡਾਸਾ ਵੀ ਐਂ ਤੁਰੇ ਵੀ ਪਿੰਡ 'ਚ ਬਾਣੀਏ ਦੇ ਗੰਡਾਸਾ ਰੱਖਿਆ, ਐਂ ਤੁਰਿਆ ਜਾ ਰਿਹਾ, ਵੇਖਿਆ ਕਦੇ? ਆਪਣੇ ਹੀ ਗੰਡਾਸੇ। ਤੇ ਉਦੋਂ ਵੀ ਮੈਂ ਹੱਸਦਾ ਸੀ, ਪੈਰ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਤੇ ਗੰਡਾਸੀ ਮਾਰ ਕੇ ਕੀ ਕਰਾਂਗੇ, ਮੁੜ ਕੇ ਫਿਰ ਕੇਸ ਪੈ ਜਾਣਾ, ਮੁੜ ਕੇ ਜੇਲ੍ਹ 'ਚ ਬੈਠੇ ਰਹਾਂਗੇ ਅਸੀਂ। ਕੀ ਗੰਡਾ।